ਪਿਛਲੀ ਤੇਰਾਂ ਫਰਵਰੀ ਤੋਂ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਬੈਠੇ ਨੇ। ਕਿਸਾਨ ਕਹਿੰਦੇ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹ ਮੰਗਾਂ ਕੇਂਦਰ ਦੀ ਸਰਕਾਰ ਪੂਰੀਆਂ ਕਰੇ। ਇੱਕ ਅੰਦੋਲਨ ਉਹ ਵੀ ਹੋਇਆ ਸੀ ਜਦੋਂ ਕੋਵਿਡ ਦਾ ਟਾਈਮ ਸੀ ਤੇ ਤਿੰਨ ਖੇਤੀ ਨਾਲ ਜੁੜੇ ਹੋਏ ਕਾਨੂੰਨ ਕੇਂਦਰ ਦੀ ਸਰਕਾਰ ਨੇ ਬਣਾਏ ਸੀ। ਇੱਕ ਅੰਦੋਲਨ ਉਹ ਸੀ, ਦੂਜਾ ਕਿਸਾਨ ਧਰਨਾ ਲਈ ਹੁਣ ਬੈਠੇ ਨੇ ਦੋ ਤਿੰਨ ਥਾਵਾਂ ਦੇ ਉੱਪਰ। ਜਿਹੜੇ ਲੋਕ ਜਨਤਾ ਹੈਗੀ ਆ, ਉਹ ਸੋਚਦੀ ਹੈ ਕਿ ਕਿਸਾਨਾਂ ਦਾ ਅੰਦੋਲਨ ਤਾਂ ਪਹਿਲਾਂ ਹੋਇਆ ਸੀ ਤੇ ਉਦੋਂ ਕੇਂਦਰ ਸਰਕਾਰ ਨੇ ਸਾਰੀਆਂ ਮੰਗਾਂ ਕਿਸਾਨਾਂ ਦੀਆਂ ਮੰਨ ਲਈਆਂ ਸੀ, ਕਿ ਜੇ ਉਦੋਂ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਨੇ ਸਾਰੀਆਂ ਮੰਨ ਲਈਆਂ ਤਾਂ ਧਰਨਾ ਲਾ ਕੇ ਕਿਸਾਨ ਹੁਣ ਕਿਉਂ ਬੈਠੇ ਨੇ, ਹੁਣ ਕਿਹੜੀਆਂ ਮੰਗਾਂ ਨੇ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Sath Television. ਅੱਜ ਮੈਂ ਤੁਹਾਡੇ ਨਾਲ ਸਾਂਝੀਆਂ ਉਹ ਮੰਗਾਂ ਕਰੂੰਗਾ ਜਿਹੜੀਆਂ ਮੰਗਾਂ ਇਸ ਅੰਦੋਲਨ ਦੀਆਂ ਨੇ, ਜਿਹੜੀਆਂ ਮੰਗਾਂ ਜਿਹੜਾ ਉੱਤਰ ਭਾਰਤ ਦਾ ਇੱਕ ਤਾਲਮੇਲ ਸੰਗਠਨ ਬਣਿਆ ਹੋਇਆ, ਜਿਹਦੇ 'ਚ ਸਰਵਣ ਸਿੰਘ ਪੰਧੇਰ ਅਤੇ ਆਪਣਾ ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਸੁਰਜੀਤ ਸਿੰਘ ਫੂਲ, ਮਨਜੀਤ ਸਿੰਘ ਰਾਏ, ਮਨਜੀਤ ਸਿੰਘ ਘੁਮਾਣਾ, ਤਮਾਮ ਜਿਹੜੇ ਕਿਸਾਨ ਲੀਡਰ ਨੇ ਉਹ ਜੁੜੇ ਹੋਏ ਨੇ। ਅਤੇ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਪਰ ਇਹ ਅੰਦੋਲਨ ਹੋ ਰਿਹਾ, ਆਖਰ ਕਿਹੜੀਆਂ ਗੱਲਾਂ ਨੇ ਜਿਹੜੀਆਂ ਕਿਸਾਨ ਮਨਵਾਉਣਾ ਚਾਹੁੰਦੇ ਨੇ। ਕੁਛ ਜਿਹੜੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਵੇਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ, ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਜਾਂ ਰੁਲਦੂ ਸਿੰਘ ਮਾਨਸਾ, ਤਮਾਮ ਕਿੰਨੀਆਂ ਹੋਰ ਕਿਸਾਨ ਜਥੇਬੰਦੀਆਂ ਨੇ, ਉਹ ਜਥੇਬੰਦੀਆਂ ਸ਼ਾਮਲ ਨਹੀਂ ਹੈਗੀਆਂ ਇਸ ਧਰਨੇ ਦੇ ਵਿੱਚ। ਇਸ ਧਰਨੇ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਸ਼ਾਮਲ ਨੇ ਉਹ ਹੈਗੀਆਂ ਨੇ, ਜਿਵੇਂ ਮੈਂ ਜ਼ਿਕਰ ਕੀਤਾ ਕਿ ਸਿੱਧੂਪੁਰ ਯੂਨੀਅਨ ਹੈ ਜਿਹਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਿਸ ਜਥੇਬੰਦੀ ਨੂੰ ਸਰਵਣ ਸਿੰਘ ਪੰਧੇਰ ਅਤੇ ਸਤਨਾਮ ਸਿੰਘ ਪੰਨੂ ਲੀਡ ਕਰਦੇ ਨੇ। ਸਰਵਣ ਸਿੰਘ ਪੰਧੇਰ ਅੱਜ ਕੱਲ੍ਹ ਮੇਨ ਫੇਸ ਨੇ ਇਸ ਅੰਦੋਲਨ ਦੇ। ਉਹ ਸੁਰਜੀਤ ਸਿੰਘ ਫੂਲ ਉਹਨਾਂ ਦੀ ਹੈਗੀ ਹੈ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਅਤੇ ਮਨਜੀਤ ਸਿੰਘ ਘੁਮਾਣਾ ਹੋਰਾਂ ਦੀ ਨਵੀਂ ਜਥੇਬੰਦੀ ਬਣਾਈ ਹੋਈ ਹੈ, ਜ਼ਿਲ੍ਹਾ ਪਟਿਆਲੇ ਨਾਲ ਸੰਬੰਧਿਤ ਨੇ, ਉਹ ਹੈਗੇ ਨੇ। ਜਾਂ ਯੂਨੀਅਨ ਏਕਤਾ ਆਜ਼ਾਦ ਜਿਹਦੇ ਪ੍ਰਧਾਨ ਜਸਵਿੰਦਰ ਸਿੰਘ ਲੌਂਗੋਵਾਲ, ਉਹ ਕਿਸਾਨ ਜਥੇਬੰਦੀ ਦੁਆਬਾ ਹੈਗੀ ਹੈ ਜਿਹਦੇ ਪ੍ਰਧਾਨ ਮਨਜੀਤ ਸਿੰਘ ਰਾਏ ਨੇ। ਇੱਦਾਂ ਕਰਕੇ ਤਮਾਮ ਜਥੇਬੰਦੀਆਂ ਨੇ, ਹਰਿਆਣਾ ਤੋਂ ਨੇ ਕਿਸਾਨ ਜਿਹੜੀ ਸ਼ਹੀਦ ਭਗਤ ਸਿੰਘ ਨਾਂ ਦੀ ਜਥੇਬੰਦੀ ਹੈ, ਕਿਸਾਨਾਂ ਦੀ ਜਥੇਬੰਦੀ ਹੈ, ਜੈ ਸਿੰਘ ਜਲਵੇੜਾ ਜਿਹਦੇ ਕਰਤਾ ਧਰਤਾ ਨੇ, ਉਹ ਜਥੇਬੰਦੀ ਸ਼ਾਮਲ ਹੈ, ਅਭਿਮਨਿਊ ਕੋਹਾੜ ਸ਼ਾਮਲ ਨੇ, ਇੱਦਾਂ ਯੂਪੀ ਤੋਂ ਇੱਕ ਮਾਂਗਟ ਸਾਹਿਬ ਨੇ, ਉਹ ਨੇ। ਤਾਂ ਇਹ ਵੀਡੀਓ ਇਸ ਕਰਕੇ ਹੈ ਕਿ ਕਿਸਾਨਾਂ ਦੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਕਿਸਾਨ ਹੁਣ ਕਹਿ ਰਹੇ ਨੇ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਸਭ ਤੋਂ ਪਹਿਲਾਂ ਤਾਂ ਦੋਸਤੋ ਜਿਹੜੀ ਮੇਨ ਮੰਗ ਹੈ ਕਿਸਾਨਾਂ ਦੀ ਉਹ ਹੈਗੀ ਹੈ, ਕਿਸਾਨ ਕਹਿੰਦੇ ਨੇ ਕਿ ਸਾਡੀਆਂ ਫਸਲਾਂ ਦੇ ਉੱਪਰ ਜਿਹੜੀ ਸਰਕਾਰ ਐਮ ਐਸ ਪੀ ਤੈਅ ਕਰਦੀ ਹੈ ਉਸ ਐਮ ਐਸ ਪੀ ਨੂੰ ਲੀਗਲ ਮਾਨਤਾ ਮਿਲੇ, ਕਾਨੂੰਨੀ ਮਾਨਤਾ ਮਿਲੇ ਉਸ ਐਮ ਐਸ ਪੀ ਨੂੰ।
ਕਿਉਂਕਿ ਜੇਕਰ ਕੋਈ ਐਮ ਐਸ ਪੀ ਤੋਂ ਘੱਟ ਖਰੀਦੂਗਾ, ਵੱਧ ਭਾਵੇਂ ਜਿੰਨਾ ਮਰਜ਼ੀ ਖਰੀਦ ਲੇ, ਜੇਕਰ ਉਸ ਕਾਨੂੰਨ ਦੀ ਕੋਈ ਉਲੰਘਣਾ ਕਰੂਗਾ, ਐਮ ਐਸ ਪੀ ਤੋਂ ਘੱਟ ਜੇ ਕੋਈ ਫਸਲ ਖਰੀਦੂਗਾ ਤਾਂ ਉਹਦੇ 'ਤੇ ਬਣਦੀ ਕਾਨੂੰਨੀ ਕਾਰਵਾਈ ਹੋਵੇ। ਕਿ ਜੇਕਰ ਕਿਸਾਨਾਂ ਨੂੰ ਐਮ ਐਸ ਪੀ ਮਿਲ ਜਾਂਦੀ ਆ, ਕਾਨੂੰਨ ਗਰੰਟੀ ਬਣ ਜਾਂਦਾ ਐਮ ਐਸ ਪੀ, ਤਾਂ ਉਦੋਂ ਕਿਸਾਨਾਂ ਦੇ ਨਾਲ ਧੋਖਾ ਧੜੀ ਨਹੀਂ ਹੋਊਗੀ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੁਲਣਾ ਨਹੀਂ ਪਊਗਾ। ਇਹ ਮੰਗ ਹੈਗੀ ਹੈ ਇੱਕ ਤਾਂ ਕਿਸਾਨਾਂ ਦੀ। ਦੋਸਤੋ, ਕਿਸਾਨ ਕਹਿੰਦੇ ਨੇ ਕਿ ਕੇਂਦਰ ਸਰਕਾਰ ਨੇ ਸਾਡੇ ਨਾਲ ਯੈਸ ਕੀਤੀ ਸੀ ਇਸ ਮੰਗ ਨੂੰ ਲੈ ਕੇ ਕਿ ਐਮ ਐਸ ਪੀ ਨੂੰ ਕਾਨੂੰਨ ਬਣਾਵਾਂਗੇ, ਬਾਅਦ ਤੋਂ ਕੇਂਦਰ ਸਰਕਾਰ ਆਪਣੀ ਗੱਲ ਤੋਂ ਪਿੱਛੇ ਹਟੀ, ਇਹ ਗੱਲ ਕਿਸਾਨ ਆਗੂ ਕਹਿੰਦੇ ਨੇ। ਦੂਜੀ ਗੱਲ ਹੈਗੀ ਹੈ ਬੜੀ ਮਹੱਤਵਪੂਰਨ ਇਹ ਮੰਗ ਹੈ ਕਿਸਾਨਾਂ ਦੀ ਇਹ ਵੀ, ਜੇਕਰ ਆਪਾਂ ਕਿਸਾਨੀ ਦੇ ਆਲ ਓਵਰ ਸੰਦਰਭ ਤੋਂ ਦੇਖੀਏ, ਮੈਂ ਥੰਬਨੇਲ ਦੇ ਵਿੱਚ ਵੀ ਹਾਈਲਾਈਟ ਕੀਤੀ ਹੈ ਇਹ ਗੱਲ, ਉਹ ਹੈਗੀ ਹੈ ਕਿ ਕਿਸਾਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਮਿਲੇ। ਜਿਹੜੇ ਕਿਸਾਨ ਇੱਕ ਉਮਰ ਦਰਾਜ਼ ਹੋ ਜਾਂਦੇ ਨੇ, ਉਹਨਾਂ ਕਿਸਾਨਾਂ ਨੂੰ ਸਰਕਾਰ ਜਿਹੜੀ ਹੈਗੀ ਹੈ ਉਹ ਸਰਕਾਰ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇਵੇ, ਜਿਵੇਂ ਹੋਰ ਜਿਹੜੇ ਮੁਲਾਜ਼ਮ ਵਰਗ ਹੈ ਉਹਨਾਂ ਨੂੰ ਜਿਹੜੀ ਪੈਨਸ਼ਨ ਹੈ ਉਹ ਪੈਨਸ਼ਨ ਦਿੱਤੀ ਜਾਂਦੀ ਹੈ। ਅਤੇ ਇੱਕ ਤੀਜੀ ਮੰਗ ਹੈ ਜਿਹੜੀ ਉਹ ਮੰਗ ਹੈਗੀ ਹੈ, ਜਦੋਂ ਦਿੱਲੀ ਅੰਦੋਲਨ ਚੱਲਦਾ ਸੀ, ਲਖੀਮਪੁਰ ਇੱਕ ਘਟਨਾ ਵਾਪਰੀ ਸੀ ਜਿਹਦੇ 'ਚ ਕਿੰਨੇ ਹੀ ਲੋਕ ਆਪਣੀ ਜਾਨ ਤੋਂ, ਇੱਕ ਪੱਤਰਕਾਰ ਰਮਨ ਕਸ਼ਯਪ ਸੀ, ਬਾਕੀ ਕਿਸਾਨ ਸੀ ਹੈ ਨਾ, ਹੋਰ ਲੋਕ ਸੀ, ਉਹ ਆਪਣੀ ਜਾਨ ਉਹਨਾਂ ਦੀ ਚਲੀ ਗਈ ਸੀ। ਉਹਦੇ 'ਚ ਨਾਮ ਆਇਆ ਸੀ ਕਿ ਆਸ਼ੀਸ਼ ਮਿਸ਼ਰਾ, ਜਿਹੜੇ ਟੈਨੀ ਮਿਸ਼ਰਾ ਦੇ ਪੁੱਤਰ ਸੀ, ਤਾਂ ਕਿ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ, ਜ਼ਮਾਨਤ ਰੱਦ ਹੋਵੇ, ਤੁਰੰਤ ਮੰਤਰੀ ਮੰਡਲ ਤੋਂ ਬਰਖਾਸਤ ਕੀਤਾ ਜਾਵੇ, ਰਾਜ ਮੰਤਰੀ ਨੇ ਉਹ ਰਾਜ ਗ੍ਰਹਿ ਮੰਤਰੀ, ਤੁਰੰਤ ਉਹਨਾਂ ਦੀ ਗ੍ਰਿਫਤਾਰੀ ਹੋਵੇ। ਇਹ ਮੰਗ ਵੀ ਕਿਸਾਨਾਂ ਦੀ ਦੋਸਤੋ ਨਾਲੋਂ ਨਾਲ ਹੈ। ਚੌਥੀ ਮੰਗ ਹੈਗੀ ਹੈ ਕਿ ਪਹਿਲੇ ਅੰਦੋਲਨ ਦੇ ਦੌਰਾਨ ਜਿਹੜੇ ਲੋਕਾਂ ਦੇ ਉੱਪਰ ਕੇਸ ਪਾਏ ਹੋਏ ਸੀ, ਜਿਹੜੇ ਲੋਕ ਕੇਸ ਭੁਗਤ ਰਹੇ ਨੇ, ਉਹ ਸਾਰੇ ਜਿਹੜੇ ਕੇਸ ਨੇ ਉਹ ਕੇਸ ਵਾਪਸ ਲਏ ਜਾਣ। ਇਸ ਤੋਂ ਇਲਾਵਾ ਗੰਨੇ ਦਾ ਵੀ ਹੈਗਾ ਕਿ ਗੰਨੇ ਦਾ ਐਫ ਆਰ ਪੀ ਅਤੇ ਐਸ ਏ ਪੀ ਸਵਾਮੀਨਾਥਨ ਦੇ ਯੋਗ ਫਾਰਮੂਲੇ ਅਨੁਸਾਰ ਜਿਹੜਾ ਹੈਗਾ ਉਹ ਭਾਅ ਦਿੱਤਾ ਜਾਵੇ। ਜਿਹੜੀ ਹਲਦੀ ਹੈ, ਹਲਦੀ ਹਲਦੀ ਦੀ ਖਰੀਦ ਜਾਂ ਸਾਰੇ ਮਸਾਲਿਆਂ ਦੀ ਜਿਹੜੀ ਖਰੀਦ ਹੈ ਉਹ ਖਰੀਦ ਨੂੰ ਰਾਸ਼ਟਰੀ ਆਯੋਗ ਬਣਾਇਆ ਜਾਵੇ। ਅਤੇ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਸੀ ਟੂ ਪਲੱਸ ਫਿਫਟੀ ਵਾਲੀ, ਅਤੇ ਜਿਹੜੀਆਂ ਫਸਲਾਂ ਦੇ ਮੁੱਲ ਨੇ ਉਹ ਫਸਲਾਂ ਦੇ ਮੁੱਲ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਦੋਸਤੋ ਦਿੱਤੇ ਜਾਣ। ਅਤੇ ਅਗਲੀ ਮੰਗ ਹੈਗੀ ਹੈ ਕਿਸਾਨਾਂ ਦੀ ਪੂਰਨ ਕਰਜ਼ਾ ਮਾਫੀ ਕੀਤੀ ਜਾਵੇ। ਚਲੋ ਇਹ ਮੰਗ ਮਤਲਬ ਦੇਖੋ ਕਿ ਇੱਕ ਕਰਜ਼ਾ ਇੱਕ ਕਿਸਾਨਾਂ ਦੀ ਵੱਡੀ ਸਮੱਸਿਆ, ਲਗਾਤਾਰ ਕਿਸਾਨ ਕਰਜ਼ੇ ਕਰਕੇ ਖੁਦਕੁਸ਼ੀ ਕਰਦੇ ਨੇ। ਤਾਂ ਇੱਥੇ ਮੰਗ ਉੱਠੀ ਹੈ ਕਿ ਇਸ ਅੰਦੋਲਨ ਦੇ ਕਿਸਾਨ ਆਗੂ ਨੇ ਮੰਗ ਉਠਾਈ ਹੈ ਕਿ ਜਿਹੜੇ ਕਿਸਾਨ ਨੇ ਉਹਨਾਂ ਦੀ ਜਿਹੜੀ ਪੂਰਨ ਕਰਜ਼ ਮਾਫੀ ਹੈ ਉਸ ਦੇ ਉੱਪਰ ਲਕੀਰ ਫੇਰੀ ਜਾਵੇ, ਕਰਜ਼ ਮਾਫੀ ਕੀਤੀ ਜਾਵੇ। ਅਤੇ ਕਿਸਾਨ ਆਗੂ ਕਹਿੰਦੇ ਨੇ ਕਿ ਭਾਰਤ ਸਰਕਾਰ ਨੇ ਜਿਹੜਾ ਆਪਣਾ ਵਾਅਦਾ ਕੀਤਾ ਸੀ ਕਿ ਖੇਤੀਬਾੜੀ ਸੈਕਟਰ ਨੂੰ ਪ੍ਰਦੂਸ਼ਣ ਤੋਂ ਪ੍ਰਦੂਸ਼ਣ ਕਾਨੂੰਨ ਦੇ ਵਿੱਚੋਂ ਬਾਹਰ ਕੱਢਾਂਗੇ, ਕਿ ਕੇਂਦਰ ਦੀ ਸਰਕਾਰ ਆਪਣਾ ਵਾਅਦਾ ਪੁਗਾਵੇ ਅਤੇ ਜਿਹੜਾ ਖੇਤੀ ਸੈਕਟਰ ਹੈ ਇਹਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਕੱਢਿਆ ਜਾਵੇ। ਆਪਾਂ ਲਗਾਤਾਰ ਦੇਖਦੇ ਹਾਂ ਕਿ ਭਾਰਤ ਭਾਰਤ ਨੂੰ ਕਿਹਾ ਜਾਂਦਾ ਕਿਸਾਨ ਆਗੂਆਂ ਵੱਲੋਂ ਕਿ ਭਾਰਤ ਦੇਸ਼ ਡਬਲਿਊ ਟੀ ਓ ਵਰਗੇ ਜਿਹੜੇ ਸਮਝੌਤੇ ਨੇ, ਇਹਨਾਂ ਸਮਝੌਤਿਆਂ ਦੇ ਵਿੱਚੋਂ ਬਾਹਰ ਆਵੇ, ਜਿਹੜੇ ਕਾਰਪੋਰੇਟ ਦਾ ਪੱਖ ਪੂਰਦੇ ਨੇ ਤੇ ਕਿਸਾਨੀ ਦਾ ਗਲਾ ਘੁੱਟਦੇ ਨੇ। ਕਿਸਾਨ ਆਗੂ ਇਹ ਗੱਲ ਕਹਿੰਦੇ ਨੇ ਕਿ ਭਾਰਤ ਵਿਸ਼ਵ ਵਪਾਰ ਸੰਸਥਾ ਚੋਂ ਬਾਹਰ ਆਵੇ, ਵਿਦੇਸ਼ਾਂ ਤੋਂ ਖੇਤੀ ਜਿਣਸਾਂ, ਦੁੱਧ ਉਤਪਾਦ, ਫਲ, ਸਬਜ਼ੀਆਂ, ਮੀਟ ਆਦਿ ਉੱਪਰ ਆਯਾਤ ਡਿਊਟੀ ਘੱਟ ਕਰਨ ਦੀ ਬਜਾਏ ਵਧਾਈ ਜਾਵੇ, ਭਾਰਤ ਦੇ ਕਿਸਾਨਾਂ ਦੀਆਂ ਕਿਸਾਨਾਂ ਦੀਆਂ ਫਸਲਾਂ ਪਹਿਲ ਦੇ ਆਧਾਰ 'ਤੇ ਖਰੀਦੀਆਂ ਜਾਣ ਤੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਵਿੱਚ ਸੁਧਾਰ ਕਰਦੇ ਹੋਏ ਬੀਮਾ ਪ੍ਰੀਮੀਅਮ ਸਰਕਾਰਾਂ ਆਪ ਅਦਾ ਕਰਨ, ਸਾਰੀਆਂ ਫਸਲਾਂ ਨੂੰ ਇਸ ਯੋਜਨਾ ਦਾ ਹਿੱਸਾ ਬਣਾਇਆ ਜਾਵੇ ਅਤੇ ਖਰਾਬੇ ਦਾ ਜਾਇਜ਼ਾ ਲੈਣ ਸਮੇਂ ਏਕੜ ਨੂੰ ਖੇਤ ਏਕੜ ਨੂੰ ਇਕਾਈ ਮੰਨਦੇ ਹੋਏ ਨੁਕਸਾਨ ਦਾ ਜਿਹੜਾ ਅਨੁਮਾਨ ਹੈ ਉਹ ਅਨੁਮਾਨ ਲਾਇਆ ਜਾਵੇ। ਜ਼ਮੀਨਾਂ ਐਕਵਾਇਰ ਕਰਨ ਸੰਬੰਧੀ ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਜਿਹੜਾ ਐਕਟ ਹੈ ਉਹ ਐਕਟ ਦੀ ਪਾਲਣਾ ਕੀਤੀ ਜਾਵੇ। ਸੂਬਾ ਸਰਕਾਰ ਨੂੰ ਜਿਹੜੇ ਜ਼ਮੀਨ ਐਕਵਾਇਰ ਕਰਨ ਦੇ ਅਧਿਕਾਰ ਨੇ ਉਹ ਖਤਮ ਕੀਤੇ ਜਾਣ, ਉਹ ਅਧਿਕਾਰ ਰੱਦ ਕੀਤੇ ਜਾਣ। ਮਨਰੇਗਾ ਦੀ ਇੱਥੇ ਮੰਗ ਹੈ ਕਿਸਾਨਾਂ ਦੀ ਕਿ ਮਨਰੇਗਾ ਜਿਹੜੀ ਹੈਗੀ ਆ, ਮਨਰੇਗਾ ਦੇ ਵਿੱਚ ਦੋ ਸੌ ਦਿਨ ਦਾ ਰੁਜ਼ਗਾਰ ਹੈ। ਹੁਣ ਮਨਰੇਗਾ ਦੇ ਵਿੱਚ ਦੋ ਸੌ ਦਿਨ ਦਾ ਰੁਜ਼ਗਾਰ ਕੀਤੀ ਜਾਵੇ, ਜਿਹੜਾ ਮਨਰੇਗਾ ਵਰਕਰ ਦੀ ਦਿਹਾੜੀ ਹੈ ਉਹ ਵਧਾ ਕੇ ਸੱਤ ਸੌ ਰੁਪਈਆ ਕੀਤੀ ਜਾਵੇ ਤੇ ਖੇਤੀ ਸੈਕਟਰ ਨੂੰ ਮਨਰੇਗਾ ਦੇ ਨਾਲ ਜੋੜਿਆ ਜਾਵੇ। ਇਹ ਗੱਲ ਵੀ ਕਿਸਾਨਾਂ ਨੇ ਇੱਥੇ ਨਾਲ ਉਠਾਈ ਹੈ। ਤੇ ਨਰਮੇ ਸਮੇਤ ਸਾਰੀਆਂ ਫਸਲਾਂ ਦੇ ਬੀਜਾਂ ਦੀ ਗੁਣਵੱਤਾ ਵਿੱਚ ਸੁਧਾਰ ਕੀਤਾ ਜਾਵੇ। Pesticide seed and fertiliser act ਵਿੱਚ ਸੋਧ ਕਰਕੇ ਨਕਲੀ ਨੀਮਨ ਸਤਰ ਦੇ ਉਤਪਾਦ ਬਣਾਉਣ ਤੇ ਵੇਚਣ ਵਾਲੀਆਂ ਦਵਾਈਆਂ ਤੇ ਮਿਸਾਲੀ ਜੁਰਮਾਨੇ ਅਤੇ ਸਜ਼ਾਵਾਂ ਕਰਕੇ ਲਾਇਸੈਂਸ ਰੱਦ ਕੀਤੇ ਜਾਣ, ਕਿ ਜਿਹੜੀਆਂ ਕੰਪਨੀਆਂ ਕਿਸਾਨਾਂ ਨਾਲ ਧੋਖਾ ਕਰਦੇ, ਨਕਲੀਆਂ ਦਵਾਈਆਂ ਬਣਾਉਂਦੇ ਨੇ, ਫਰਟੀਲਾਈਜ਼ਰ, ਪੈਸਟੀਸਾਈਡ ਡੁਪਲੀਕੇਟ ਤਿਆਰ ਕਰਦੇ ਨੇ, ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣ, ਉਹਨਾਂ ਦੇ ਉੱਪਰ ਮਿਸਾਲੀ ਜਿਹੜੇ ਜੁਰਮਾਨੇ ਨੇ ਉਹ ਜੁਰਮਾਨੇ ਲਾਏ ਜਾਣ। ਦਸਵੀਂ ਮੰਗ ਹੈ ਦੋਸਤੋ, ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਕੇ ਆਦੀਵਾਸੀਆਂ ਦੇ ਅਧਿਕਾਰਾਂ 'ਤੇ ਕੀਤੇ ਜਾ ਰਹੇ ਹਮਲੇ ਨੇ ਜਿਹੜੇ ਉਹ ਹਮਲੇ ਬੰਦ ਕੀਤੇ ਜਾਣ। ਤੇ ਜਿਹੜੀ ਉਹ ਮੈਂ ਤੁਹਾਡੇ ਨਾਲ ਕਿਸਾਨਾਂ ਦੀ ਪੈਨਸ਼ਨ ਵਾਲੀ ਗੱਲ ਦਾ ਜ਼ਿਕਰ ਕੀਤਾ ਸੀ ਦੋਸਤੋ, ਉਹ ਹੈਗੀ ਹੈ ਕਿ ਅਠਵੰਜਾ ਸਾਲ ਤੋਂ ਵੱਧ ਜਿਹਨਾਂ ਕਿਸਾਨਾਂ ਦੀ ਉਮਰ ਹੈ ਉਹਨਾਂ ਕਿਸਾਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਜਿਹੜੀ ਪੈਨਸ਼ਨ ਹੈ ਉਹ ਪੈਨਸ਼ਨ ਦਿੱਤੀ ਜਾਵੇ। ਇਹ ਸਾਰੀਆਂ ਮੰਗਾਂ ਨੇ ਦੋਸਤੋ, ਜਿਹੜੀਆਂ ਮੰਗਾਂ ਦੇ ਉੱਪਰ ਇਹ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਅਸੀਂ ਲੜਾਈ ਲੜ ਰਹੇ ਹਾਂ, ਇਹਨਾਂ ਮੰਗਾਂ ਤੋਂ ਅਸੀਂ ਇੱਕ ਇੰਚ ਵੀ ਪਿੱਛੇ ਨਹੀਂ ਹਟਾਂਗੇ, ਕਿਸੇ ਵੀ ਗੱਲ ਦੇ ਉੱਪਰ ਸਾਡੀ ਸਹਿਮਤੀ ਨਹੀਂ ਹੋਊਗੀ। ਛੇ ਤਰੀਕ ਨੂੰ ਇੱਕ ਵਾਰ ਫਿਰ ਕਿਸਾਨ ਮੁੜ ਦਿੱਲੀ ਜਾ ਰਹੇ ਨੇ। ਛੱਬੀ ਨਵੰਬਰ ਦਾ ਉਹ ਦਿਨ ਸੀ ਜਦੋਂ ਵੀਹ ਨੂੰ ਦਿੱਲੀ ਗਏ ਸੀ ਤੇ ਇੱਕ ਵਾਰ ਹੁਣ ਛੇ ਦਸੰਬਰ ਨੂੰ ਕਿਸਾਨ ਦਿੱਲੀ ਜਾ ਰਹੇ ਨੇ। ਛੱਬੀ ਤਰੀਕ ਨੂੰ ਮਰਨ ਵਰਤ ਦਾ ਐਲਾਨ ਜਗਜੀਤ ਸਿੰਘ ਡੱਲੇਵਾਲ ਪ੍ਰਧਾਨ ਸਿੱਧੂਪੁਰ ਯੂਨੀਅਨ ਨੇ ਕੀਤਾ ਸੀ। ਪੁਲਿਸ ਨੇ ਡਿਟੇਨ ਕਰਕੇ ਹਸਪੀਟਲ ਭਰਤੀ ਕਰਵਾਇਆ ਗਿਆ। ਇੱਕ ਦਿਨ ਬੀਤੇ ਦਿਨ ਹੀ ਉਹ ਵੀ ਵਾਪਸ ਆ ਗਏ ਅੰਦੋਲਨ ਦੇ ਵਿੱਚ, ਆਪਣਾ ਸੰਘਰਸ਼ ਉਹਨਾਂ ਨੇ ਜਾਰੀ ਕਰਤਾ। ਦੂਜੇ ਪਾਸੇ ਸ਼ੰਭੂ ਬਾਰਡਰ ਵੀ ਕਿਸਾਨ ਆਗੂਆਂ ਦਾ ਕਹਿਣਾ ਕਿ ਲਗਾਤਾਰ ਜਿਹੜੇ ਸਾਡੇ ਹੋਰ ਕਾਫਲੇ ਨੇ ਉਹ ਕਾਫਲੇ ਪਹੁੰਚ ਰਹੇ ਨੇ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ। ਅਸੀਂ ਛੇ ਤਰੀਕ ਨੂੰ ਯਾਨੀ ਕਿ ਛੇ ਦਸੰਬਰ ਨੂੰ ਦਿੱਲੀ ਵੱਲ ਕੂਚ ਕਰਾਂਗੇ। ਜਿਹੜੀ ਦੋਸਤੋ ਮੈਂ ਇਹ ਵੀਡੀਓ ਬਣਾਈ ਹੈ, ਇਹ ਵੀਡੀਓ ਮੈਂ ਇਸ ਕਰਕੇ ਬਣਾਈ ਹੈ ਕਿ ਜਿਹੜੇ ਲੋਕਾਂ ਨੂੰ ਹੁਣ ਤੱਕ ਨਹੀਂ ਪਤਾ ਹੈਗਾ, ਵੈਸੇ ਸਾਰੇ ਲੋਕ ਤੁਸੀਂ ਸਿਆਣੇ ਹੋ, ਸਾਰੇ ਜਾਣਦੇ ਹੋ, ਚਲੋ ਕੋਈ ਗੱਲ ਰਹਿ ਵੀ ਜਾਂਦੀ ਹੈ ਕਿ ਕਿਹੜੀਆਂ ਮੰਗਾਂ ਨੇ ਕਿ ਸਰਕਾਰ ਨੇ ਜੇਕਰ ਮੰਗਾਂ ਮੰਨ ਲਈਆਂ ਸੀ ਉਸ ਅੰਦੋਲਨ ਵੇਲੇ ਤਾਂ ਹੁਣ ਕਿਸਾਨ ਕਿਉਂ ਲੜ ਰਹੇ ਨੇ। ਇਹ ਮੰਗਾਂ ਸੀ ਦੋਸਤੋ ਜਿਹੜੀ ਕਿਸਾਨ ਹੁਣ ਲੜਾਈ ਲੜ ਰਹੇ ਨੇ, ਜਿਨ੍ਹਾਂ ਦੇ ਮੰਗਾਂ ਦੇ ਉੱਪਰ ਇਹ ਮੰਗਾਂ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ। ਤੁਸੀਂ ਆਪਣੀ ਫੀਡਬੈਕ ਮੈਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ ਕਿ ਤੁਸੀਂ ਕੀ ਵਿਚਾਰ ਰੱਖਦੇ ਹੋ ਇਹਨਾਂ ਮਾਮਲਿਆਂ ਦੇ ਉੱਪਰ। ਹਰ ਵਾਰ ਦੀ ਤਰ੍ਹਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਵੇਂ ਤੁਸੀਂ ਹਰ ਵਾਰ ਤਰ੍ਹਾਂ ਵੀਡੀਓ ਅੱਗੇ ਸ਼ੇਅਰ ਕਰਦੇ ਹੋ ਲੋਕਾਂ ਦੇ ਨਾਲ, ਪੰਜਾਬ ਦੇ ਪਿੰਡਾਂ ਦੇ ਵਿੱਚ, ਪੰਜਾਬ ਦੀ ਸੱਥਾਂ ਦੇ ਵਿੱਚ, ਉੱਦਾਂ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ। ਚੈਨਲ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤਾਂ ਜੋ ਹੋਰ ਵੀਡੀਓ ਮੈਂ ਤੁਹਾਡੇ ਤੱਕ ਲੈ ਕੇ ਆਉਂਦਾ ਰਹਾਂ।